ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਹੋ ਜੀ? ਇੱਕ ਵੀਰੇ ਮੈਂ ਨਾ ਗੱਲ ਸ਼ੇਅਰ ਕਰਨੀ ਸੀ ਤੁਹਾਡੇ ਨਾਲ, ਸਾਰੇ ਭਰਾਵਾਂ ਨਾਲ। ਇੱਕ ਨਾ ਕਈ ਦਿਨਾਂ ਤੋਂ ਵੀਡੀਓ ਚੱਲ ਰਹੀਆਂ ਨੇ ਵੀ ਜਿਹੜੀ ਝੋਨੇ ਦੇ ਵਿੱਚ ਇਹ ਹਲਦੀ ਰੋਗ ਆਇਆ ਨਾ ਜਿਹੜਾ, ਇਹਦੇ ਲਈ ਨਾ ਲੋਕ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਪਾ ਰਹੇ ਨੇ। ਕਈ ਕਹਿੰਦੇ ਨੇ ਜੀ ਸ਼ਰਤਾਂ ਲੱਗ ਰਹੀਆਂ ਨੇ, ਕੋਈ 50,000 ਦੀ, ਕੋਈ ਲੱਖ ਦੀ ਸ਼ਰਤ ਲਾ ਰਿਹਾ ਵਾ, ਵੀ ਕੋਈ ਕਹਿੰਦਾ ਇਹਦਾ ਇਲਾਜ ਮੇਰੇ ਕੋਲੇ ਪੱਕਾ ਵਾ, ਆਹ ਮੇਰਾ ਨੰਬਰ ਆ, ਇੰਨੇ ਵਜੇ ਮੈਨੂੰ ਕਾਲ ਕਰੋ, ਕੋਈ ਕੁਛ, ਕੋਈ ਕੁਛ। ਇਹ ਲੋਕ ਨਾ ਪਤਾ ਨਹੀਂ ਯਾਰ ਕਿਹੜੀ ਸੋਚ ਰੱਖਦੇ ਆ, ਹੈ ਨਾ। ਇਹਨਾਂ ਨੂੰ ਇਹ ਵੀ ਪਤਾ ਵੀ ਅਸੀਂ ਜਿਨ੍ਹਾਂ ਨੂੰ ਗੁੰਮਰਾਹ ਕਰਨਾ ਵਾ, ਉਹ ਕਿਸਾਨ ਨੇ, ਹੈ ਨਾ। ਉਹ ਵੀ ਆਪਣੇ ਜ਼ਿਮੀਂਦਾਰ ਭਰਾ ਹੀ ਨੇ ਸਾਰੇ। ਹੁਣ ਜਿਹੜਾ ਬੰਦਾ ਖੇਤੀ ਕਰਦਾ ਵਾ, ਹੈ ਨਾ, ਉਹ ਆਪਣਾ ਭਰਾ, ਹੈ ਨਾ, ਇੱਕ ਦੂਜੇ ਨਾਲ ਆਪਾਂ ਸਾਰੇ ਜੁੜੇ ਹੋਏ ਹਾਂ ਕਿਸੇ ਵੀ ਕਿਸੇ ਤਰ੍ਹਾਂ ਦੇ ਨਾਲ, ਹੈ ਨਾ। ਤੇ ਇੱਕ ਦੂਜੇ ਨੂੰ ਯਾਰ ਗੁੰਮਰਾਹ ਕਰੀ ਜਾਣਾ, ਹੈ ਨਾ। ਮੁੱਦੇ ਤਾਂ ਹੋਰ ਬਹੁਤ ਨੇ ਪੰਜਾਬ 'ਚ, ਹੋਰ ਮੁੱਦਿਆਂ 'ਤੇ ਨਹੀਂ ਕੋਈ ਬੋਲਦਾ। ਸੰਗਰੂਰ ਹੋਈ ਆ ਕਿਸਾਨਾਂ ਨਾਲ, ਕਿੱਡਾ ਵੱਡਾ, ਹੈ ਨਾ, ਅੱਤਿਆਚਾਰ ਹੋਇਆ ਵਾ, ਉਹਦੇ ਲਈ ਨਹੀਂ ਕੋਈ ਬੋਲਿਆ। ਆਹ ਹੋਰ ਹੀ, ਪਹਿਲਾਂ ਤਾਂ ਪਰੇਸ਼ਾਨ ਤਾਂ ਪਹਿਲਾਂ ਹੀ ਆ ਕਿਸਾਨ, ਹੈ ਨਾ। ਹਰੇਕ ਦੇ ਯਾਰ ਭਰਾਵੋ, ਇਹ ਮੌਸਮ ਦੇ ਵਿੱਚ ਚੇਂਜ ਆਇਆ, ਹੈ ਨਾ, ਇਹ ਸਾਰਿਆਂ ਦੇ ਹੀ ਆ, ਇਹ ਕੋਈ ਇੱਕ ਜਾਣੇ ਦੇ ਨਹੀਂ ਹੈਗੀ ਇਹ ਪ੍ਰੋਬਲਮ, ਤੇ ਇਹ ਸਾਰਿਆਂ ਨੂੰ ਹੀ ਆਈ ਆ। ਇਹ ਯਾਰ ਕੋਈ ਕਹਿ ਦਿੰਦਾ ਵੀ ਜ਼ਿਆਦਾ ਪਾਣੀ ਨਾਲ, ਹੈ ਨਾ, ਨਮੀ ਨਾਲ, ਜ਼ਿਆਦਾ ਨਾਲ, ਜਿਵੇਂ ਮੀਂਹ ਪਏ ਨੇ ਉਹਦੇ ਨਾਲ, ਕੋਈ ਕਹਿੰਦਾ ਜ਼ਿਆਦਾ ਰੇਹ ਪਾਉਣ ਨਾਲ ਵੀ ਇਹ ਪ੍ਰੋਬਲਮ ਆਉਂਦੀ ਆ, ਕੋਈ ਕੁਛ, ਕੋਈ ਕੁਛ, ਹੈ ਨਾ। ਪਰ ਇਹਦਾ ਸਹੀ ਕਾਰਨ ਕਿਸੇ ਨੂੰ ਵੀ ਨਹੀਂ ਪਤਾ ਵੀ ਇਹ ਕਿਉਂ, ਹੈ ਨਾ। ਜਿਹੜੇ ਝੋਨੇ ਮੀਂਹਾਂ ਦੇ ਵਿੱਚ ਨਿੱਸਰੇ ਆ, ਉਹਨਾਂ ਨੂੰ ਇਹ ਜ਼ਿਆਦਾ ਪ੍ਰੋਬਲਮ ਆ। ਆਪਣੇ ਵੀ ਜਿਹੜਾ ਅਗੇਤਾ ਲੱਗਿਆ ਸੀ, ਮੀਂਹ ਦੇ ਟਾਈਮ ਦੇ ਵਿੱਚ ਨਿੱਸਰਿਆ, ਉਹਨੂੰ ਆਈ ਆ। ਜਿਹੜਾ ਮਗਰੋਂ ਸੀਗਾ, ਅਗੇਤਾ ਲੱਗਿਆ ਹੋਇਆ ਸੀ, ਉਹਨੂੰ ਨਹੀਂ ਇਹ ਪ੍ਰੋਬਲਮ ਆਈ। ਇਹ ਮੈਨੂੰ ਵੀ ਲੱਗਦਾ ਵੀ ਜ਼ਿਆਦਾ ਪਾਣੀ ਨਾਲ, ਹੈ ਨਾ, ਇਹ ਪ੍ਰੋਬਲਮ ਆਈ ਆ। ਤੇ ਬਾਈ ਸਹੀ ਵੀਡੀਓ ਪਾਇਆ ਕਰੋ, ਹੈ ਨਾ। ਇੱਕ ਤਾਂ ਬੰਦਾ ਪਰੇਸ਼ਾਨ ਹੁੰਦਾ ਵਾ, ਹੈ ਨਾ, ਵੀ ਆਹ ਕੀ ਯਾਰ, 6 ਮਹੀਨਿਆਂ ਦੀ ਮਿਹਨਤ ਆ, ਸਾਰੀਆਂ ਆਸਾਂ ਨੇ ਇਹਦੇ 'ਤੇ, ਉਹ ਉੱਦਾਂ ਪਰੇਸ਼ਾਨ ਆ। ਇੱਕ ਉਹਨੂੰ ਆਪਾਂ ਗੁੰਮਰਾਹ ਕਰਦੇ ਹਾਂ, ਹੈ ਨਾ, ਮਗਰ ਲਾ ਲੈਂਦੇ ਹਾਂ।
ਸੌ ਸੌ ਤਰ੍ਹਾਂ ਦੀਆਂ ਯਾਰ, ਕੋਈ ਕਹਿੰਦਾ ਵੀ ਦਵਾਈ ਆਹ ਸਪਰੇਅ ਕਰ ਦਿਓ, ਕੋਈ ਕਹਿੰਦਾ ਆਹ ਸਪਰੇਅ ਕਰ ਦਿਓ। ਪਰ ਮੈਂ ਜਿੰਨੇ ਕੁ ਜਾਣਿਆਂ ਨੂੰ ਪੁੱਛਿਆ ਵਾ, ਜਿੰਨਿਆਂ ਨੇ ਮੈਨੂੰ ਦੱਸਿਆ ਵਾ ਹੈ ਨਾ, ਇਹਦਾ ਕੋਈ ਇਲਾਜ ਨਹੀਂ ਹੈਗਾ। ਇਹ ਜਦੋਂ ਝੋਨਾ ਨਿਸਰਦਾ ਹੀ ਆ ਹੈ ਨਾ, ਅਤੇ ਉਦੋਂ ਪਹਿਲਾਂ ਜਿਹੜੀ ਆਪਾਂ ਟਾਈਮ 'ਤੇ ਸਪਰੇਅ ਕਰ ਦਈਏ, ਉਹਦੇ ਨਾਲ ਕੁਛ ਫਰਕ ਪੈਂਦਾ ਵਾ। ਬਾਅਦ ਵਿੱਚ ਜਦੋਂ ਇਹ ਪੈ ਜਾਵੇ ਫੇਰ ਨਹੀਂ ਕੋਈ ਵੀ ਇਹਦਾ ਹੱਲ ਹੈਗਾ। ਐਵੇਂ ਪੈਸੇ ਵੇਸਟ ਕਰਨ ਦਾ ਕੋਈ ਫਾਇਦਾ ਨਹੀਂ, ਪਰ ਦਿਲ ਖੜ੍ਹਦਾ ਨਹੀਂ ਹੁੰਦਾ। ਇਹਨੂੰ ਐਂ ਹੁੰਦਾ ਵੀ ਯਾਰ ਵੀ ਹੱਲ ਹੋ ਜਾਵੇ ਹੈ ਨਾ, ਮਨ ਖੜ੍ਹਾਉਣਾ ਬਹੁਤ ਔਖਾ। ਪਰ ਮੈਂ ਤਾਂ ਮਨ ਖੜ੍ਹਾ ਲਿਆ, ਮੈਂ ਕਿਹਾ ਵੀ ਨਹੀਂ, ਕੋਈ ਫਾਇਦਾ ਨਹੀਂ ਹੈਗਾ, ਜਿਹੜਾ ਨੁਕਸਾਨ ਹੋਣਾ ਉਹ ਤਾਂ ਹੋਣਾ ਹੀ ਹੋਣਾ। ਆਪਾਂ ਸਪਰੇਹਾਂ ਹੋਰ ਕਰਕੇ ਹੈ ਨਾ, ਹੋਰ ਖਰਚੇ ਕਰਕੇ ਆਪਦਾ ਜ਼ਿਆਦਾ ਨੁਕਸਾਨ ਕਰ ਲੈਣਾ ਵਾ। ਇਹਦੇ ਨਾਲੋਂ ਜੋ ਵਾਹਿਗੁਰੂ ਨੇ ਦੇਣਾ, ਪੱਲੇ ਪਾਉਣਾ, ਉਹਨੇ ਪਾਈ ਦੇਣਾ ਹੈ ਨਾ। ਅਤੇ ਆਹੀ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ ਸਾਰਿਆਂ ਨਾਲ ਵੀ ਇੱਦਾਂ ਦੀ ਜਿਹੜਾ ਵੀਡੀਓ ਪਾਉਂਦਾ ਹੁੰਦਾ ਨਾ, ਉਹਨੂੰ ਕਮੈਂਟਾਂ ਦੇ ਵਿੱਚ ਉਹੋ ਜਿਹਾ ਜਵਾਬ ਦੇ ਦਿਆ ਕਰੋ ਵੀਰੇ, ਉਹ ਵਧੀਆ ਵਾ। ਅਗਲਾ ਇਹੋ ਜਿਹੀ ਵੀਡੀਓ ਪਾਉਣੀ ਹਟ ਜਾਵੇ ਜਿਹੜਾ ਹੈ ਨਾ, ਉਹਦੀ ਸਮਝ ਪੈ ਜੇ। ਅਤੇ ਬਾਕੀ ਚਲੋ ਸਾਰਿਆਂ ਦੇ ਨਾਲ ਹੀ ਆ। ਅਤੇ ਵੀਰੇ ਵੀਡੀਓ ਨੂੰ ਲਾਈਕ ਕਰ ਦਿਓ ਜੇ ਚੰਗੀ ਲੱਗੀ, ਸ਼ੇਅਰ ਕਰ ਦਿਓ ਅਤੇ ਸੋਹਣੇ ਸੋਹਣੇ ਕਮੈਂਟ ਕਰ ਦਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। Thank you ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ।